ਸੜਕ 'ਤੇ ਇੱਕ ਮੰਦਪਾਗ ਹਾਦਸਾ ਵਾਪਰਿਆ ਇੱਕ ਸੜਕ ਖਾਲਸਾ ਵਾਪਰਿਆ ਜਿੱਥੇ ਇੱਕ ਨਿੱਜੀ ਸਕੂਲ ਬੱਸ ਨੂੰ ਇੱਕ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ ਸਕੂਲ ਬੱਸ ਦੇ ਵਿੱਚ ਬੱਚੇ ਸਵਾਰ ਸੀਗੇ 11 ਬੱਚੇ ਜਿਹੜੇ ਕਿ ਜ਼ਖਮੀ ਦੱਸੇ ਜਾ ਰਹੇ ਹਨ ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਹੋ ਗਿਆ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਜਵਾਨ ਪਹੁੰਚਦੇ ਨੇ ਤਾਂ ਬੱਚਿਆਂ ਨੂੰ ਜੋ ਹੈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ ਤਸਵੀਰਾਂ ਤੋਂ ਦਿਖਾ ਰਹੇ ਹਾਂ ਪਵਾਨੀਗੜ੍ਹ ਦੇ ਵਿੱਚ ਇੱਕ ਨਿੱਜੀ ਸਕੂਲ ਦੀ ਬੱਸ ਸੀਗੀ ਜਿਸ ਨੂੰ ਇੱਕ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਕਾਰ ਸਵਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਨਸ਼ੇ ਦੇ ਵਿੱਚ ਤੁੱਤ ਸੀਗਾ ਸ਼ਰਾਬ ਉਸ ਦੀ ਪੀਤੀ ਪੀਤੀ ਹੋਈ ਸੀ ਉਸ ਨੇ ਉਸ ਤੋਂ ਬਾਅਦ ਜੋ ਹੈ ਉਸ ਨੂੰ ਵੀ ਮੌਕੇ ਦੇ ਫੜ ਲਿਆ ਗਿਆ ਕਾਰ ਚਾਲਕ ਨੂੰ ਵੀ ਹਾਲਾਂਕਿ ਉਸ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਸੀ ਕਿ ਪਰ ਮੌਕੇ ਤੇ ਜਿਹੜਾ ਉਸ ਨੂੰ ਫੜ ਲਿਆ ਗਿਆ ਤਸਵੀਰਾਂ ਨੇ ਇੱਕ ਨਿੱਜੀ ਸਕੂਲ ਦੀ ਬੱਸ ਨੂੰ ਹੀ ਟੱਕਰ ਮਾਰੀ ਦਿੱਤੀ ਗਈ ਦੱਸਿਆ ਗਿਆ ਕਿ ਕਾਰ ਚਾਲਕ ਦੀ ਸ਼ਰਾਬ ਪੀਤੀ ਉਸ ਤੋਂ ਬਾਅਦ ਟੱਕਰ ਮਾਰੀ ਗਈ ਸਕੂਲ ਬੱਸ ਨੂੰ 11 ਬੱਚੇ ਜ਼ਖਮੀ ਹੋਏ ਨਾਹਲਾ ਕਿ ਬੱਚਾ ਨੂੰ ਹਲਕੇ ਫੁਲਕੇ ਸੱਟਾਂ ਲੱਗੀਆਂ ਨੇ ਜਾਈ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਕਿ ਨਜ ਸਕੂਲ ਦੀ ਬਸ ਸੀਗੀ ਵਾਣੀਗੜ ਦੇ ਵਿੱਚ ਹਾਦਸਾ ਹੋਇਆ ਮੌਕੇ ਤੇ ਬੱਚਿਆਂ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਮੌਕੇ ਤੇ ਬੱਚਿਆਂ ਦੇ ਮਾਪੇ ਜਿਹੜੇ ਨੇ ਪਹੁੰਚ ਜਾਂਦੇ ਨੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਜਵਾਨ ਵੀ ਜਿਹੜੇ ਪਹੁੰਚਦੇ ਨੇ ਉਸ ਤੋਂ ਬਾਅਦ ਪੁਲਿਸ ਪਹੁੰਚਦੀ ਹੈ ਮੌਕੇ ਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਵਿਕਾਸ ਕਰਤਾ ਮੈਂ ਜੀ ਕੋ ਹੋਸਟਲ ਤੇ ਆਜੋ ਬਨੇ ਕਰ ਇੱਕ ਬਾਤ ਕਲਟਿਕ ਵੀ ਸਕੂਲ ਦਾ ਸੀ ਸਾਰੀ ਵੈਲੀ ਦੀ ਤੇ ਇਹ ਜੋ 11 ਕੇ ਬੱਚੇ ਆਏ ਸੀ ਉਹ ਆਲਮੋਸਟ ਸਭ ਸਾਰੇ ਠੀਕ ਨਹੀਂ ਕੋਈ ਅੱਛੀ ਤਰ੍ਹਾਂ ਨਹੀਂ ਕਰ ਰਹੀ ਸਭ ਠੀਕ ਠਾਕ ਸਰ ਉਹਨਾਂ ਨੂੰ ਫਸਟ ਵੀ ਦੇਖੀ ਫਸਟ ਵੀ ਦੇਖ ਕੇ ਭੇਜ ਦਿੱਤਾ ਜੀ ਕਈ ਬੱਚੇ ਆਪਣੇ ਫਾਦਰ ਮਦਰ ਨਾਲ ਕਰ ਗਏ ਨੇ ਕਿਸ ਨੂੰ ਮੋਸਟਲੀ ਸਭ ਠੀਕ ਹੈ ਜੀ ਕੋਈ ਅੱਛੀ ਤਰ੍ਹਾਂ ਨਾਲ ਕੋਈ ਗੱਲ ਨਹੀਂ ਚਲਣਾ ਮਾਜੀ ਕੀ ਗੱਲ ਹੋਈ ਜੀ ਅਜੀ ਹਸਤਨਾ ਮਤਲਬ ਬੈਂ ਦਾ ਦੇ ਵਿੱਚ ਬੱਚੇ ਡਾੜੇ ਨੇ ਥੋੜੇ ਟਾਈਮ ਬਾਅਦ ਸਾਡੇ ਕੋਲ ਕਾਲ ਆਉਂਦੀ ਆ ਕਿ ਆ ਬੈਂ ਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਕ ਨਸ਼ੇੜੀ ਬੰਦੇ ਨੇ ਉਹਦੀ ਬੈਂ ਨੂੰ ਟੱਕਰ ਮਾਰ ਦਿੱਤੀ ਤੇ ਜਦੋਂ ਬੱਚਿਆਂ ਦੇ ਹਾਲਾਤ ਦੇਖ ਕੇ ਬੱਚੇ ਚਲੋ ਅਸੀਂ ਇੱਥੇ ਹਸਪੀਟਲ ਲੈ ਉਹ ਬੱਚੇ ਠੀਕ ਨੇ ਤਕਰੀਬਨ ਖੁਦ ਕੋ ਚੈਲੇਜਰੀ ਕੰਮ ਕੀਆ ਆ ਕੁਝ ਕਿੰਨੇ ਕੰਮ ਜਿਹੜੇ ਇੰਜਰਿਜ਼ ਨੇ ਬੱਚੇ ਤਕਰੀਬਨ 8-10 ਮੈਂ ਬੈਂ ਦੇ ਵਿੱਚ ਫਿਸ ਗਿਆ ਆ ਜੀ 12 ਮੀਟਰ ਛੱਤ ਪਰ ਕਿਸੇ ਬੱਚੇ ਦਿੱਤੀ ਨਹੀਂ ਮੇਰੇ ਬੇਟੇ ਦਾ ਥੋੜੀ ਨੈਕ ਦੇ ਵਿੱਚ ਆਇਆ ਹੁੰਦੀ ਪਤਾ ਉਹ ਐਕਸੀਡੈਂਟ ਵਾਰੋਂ ਪਤਾ ਲੈਣਾ बच्चा वी तो भी वीट आम पबलिक ने वी साहित बच्चा ਆ ਗਿਆ ਸਕੂਲ ਆਪਰਾਧ ਸੰਧਾਰਾ ਮੌਕੇ ਦੇ ਹਾਜ਼ਰਾਂ ਨਾਲ ਦੇ ਨਾਲ ਪਹੁੰਚ ਗਿਆ ਦੂਜੇ ਮਿੰਟਾਂ ਦੇ ਵਿੱਚ ਜਿਉਂਗੀਆਂ ਬਾਰਮਤਾਂ ਆਜ ਮੇਰਾ ਨਾਮ ਏਐਸਆਈ ਜਸਵਿੰਦਰ ਸਿੰਘ ਐਸਐਸਐਫ ਸੜਕ ਸੁਰੱਖਿਆ ਫੋਰਸ ਦੇ ਅਸੀਂ ਕਰਮਚਾਰੀ ਆ ਜੀ ਕੀ ਗੱਲ ਹੋਈ ਜੀ ਇਹ ਗੱਲ ਹੋਈ ਕਿ ਸਵੇਰ ਦਾ ਟਾਈਮ ਸੀ ਜੋ ਇਹਨਾਂ ਦਾ ਸਕੂਲ ਟਾਈਮ ਦੇ ਬੱਚੇ ਨੂੰ ਲੈ ਕੇ ਆ ਰਹੀ ਸੀ ਬੈਨ ਜਿਹੜੀ ਆ ਬੱਬਾ ਸਕੂਲ ਦੀ ਹੈ ਕਾਰ ਵੈਲਿਊਜ਼ ਦੀ ਬੈਨ ਸੀਗੀ ਇਹਦੇ ਵਿੱਚ ਕਰੀਬ 10 ਕ ਬੱਚੇ ਸੀਗੇ ਜੋ ਕਿ ਜੋ ਇਹਨਾਂ ਜੋ ਕਿ ਇਹਨਾਂ ਐਕਸੀਡੈਂਟ ਕਰਕੇ ਗਿਆ ਉਹ ਉਹ ਬੰਦੇ ਦੀ दारू ਕੀਤੀ ਹੋਈ ਸੀ दारू ਪੀਣ ਦੇ ਬਾਬ ਜੀ ਤੋਂ ਉਲਟਾ ਸਗੋਂ ਇਹ ਡਰਾਈਵਰ ਨਾਲ ਵੀ ਮਾੜੀ ਮੋਟੀ ਨੇ ਹੱਥੋ ਪਾਈ ਕੀਤੀ ਗਲਤ ਬੋਲਿਆ ਤੇ ਇਹਨੇ ਗੱਡੀ ਪਲਟਾ ਸੀ ਸ਼ੁਕਰ ਹੈ ਪ੍ਰਮਾਤਮਾ ਦਾ ਵੀ ਬੱਚਿਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਾਰਮਲ ਸੱਟਾਂ ਲੱਗੀਆਂ ਨੇ ਨਾਲ ਹੀ ਇੱਕ ਇਧਰੋਂ ਸਾਡੇ ਆਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੀ ਬੱਸ ਸੀਗੀ ਜੋ ਕਿ ਪਬਲਿਕ ਦੀ ਹੈਲਪ ਨਾਲ ਉਹਨਾਂ ਨੂੰ ਸਹੀ ਸਲਾਮਤ ਹਸਪਤਾਲ ਪਹੁੰਚਾਤਾ ਕਿਸੇ ਕਿੰਨੇ ਕ ਬੱਚੇ ਸੀ ਬੱਚੇ ਤਕਰੀਬ ਹੈਗੇ ਸੀ 10 ਕ ਬੱਚੇ ਸੀਗੇ 6-7 ਬੱਚੇ ਬੱਚੇ ਕਿਧਰੋਂ ਆ ਰਹੇ ਸੀ ਤੇ ਕਿਧਰੋਂ ਗੱਡੀ ਆ ਬੱਚੇ ਆਮ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰ ਤੋਂ ਭਾਨੀਗੜ ਤੋਂ ਲੈ ਕੇ ਸਕੂਲ 'ਚ ਜਾ ਰਹੇ ਸੀ ਜੀ ਲੈ ਕੇ ਹਾਂ ਜਿਹੜੀ ਗੱਡੀ ਸੀ ਉਹ ਕਿਧਰੋਂ ਆ ਰਹੀ ਸੀ ਇਹ ਇਧਰੋਂ ਆਪਣੇ ਭਾਨੀਗੜ ਸਾਈਡ ਤੋਂ ਨਹੀਂ ਤਕਰੀਬਨ ਉਹ ਬੰਦੇ ਜਿਹੜਾ ਜੋ ਫੜ ਲਿਆਗੇ ਜੀ ਹਾਂਜੀ ਹਾਂ ਉਹ ਮੌਕੇ ਤੇ ਫੜ ਲਿਆ ਫੜਿਆ ਉਹਨੂੰ ਨਾਲ ਹੀ ਥਾਣਾ ਭਾਨੀਗੜ ਦੇ ਮੁਲਾਜ਼ਮ ਆਗੇ ਸੀ ਉਹਨਾਂ ਦੇ ਹਵਾਲੇ ਕਰਤਾ ਸੇ ਤਰੀਬਨ ਪਚਾਰੇਗਾ ਜੀ ਮਚਾਰੇਗਾ ਜੀ ਮੇਜਰ ਨੁਕਸਾਨ ਨਹੀਂ ਨਹੀਂ ਕੋਈ ਮੇਜਰ ਨੁਕਸਾਨ ਨਹੀਂ ਗੱਡੀ ਮਨ ਲੋ ਪੂਰੀ ਡੈਮੇਜ ਹੋ ਗਈ ਗੱਡੀ ਦਾ ਨੁਕਸਾਨ ਹੋ ਗਿਆ ਜਿਹੜੀ ਸਕੂਲ ਵੈਨ ਸੀ ਬਾਕੀ ਮੇਰੇ ਨਾਲ ਜਿਹੜਾ ਮੁੰਡਾ ਡਰਾਈਵਰ ਸਾਨੂੰ ਕਿੰਨੇ ਚਿਰ ਬਾਅਦ ਘਟਨਾ ਦਾ ਪਤਾ ਲੱਗਾ ਸਾਨੂੰ ਮਨ ਲੋ ਕਰੀਬ 15 ਮਿੰਟ 10 ਮਿੰਟ ਬਾਅਦ ਪਤਾ ਲੱਗਿਆ ਸੀ ਅਸੀਂ ਨਾਲ ਦੀ ਨਾਲ ਹੀ ਇੱਥੇ 5 4 ਮਿੰਟ ਚ ਪਹੁੰਚ ਗਏ ਮੈਡੀਕਲ ਸੂਰਤ ਦੇ ਮੈਂ ਮੈਡੀਕਲ ਸੂਰਤ ਦਿੱਤੀ ਸੀ